ਚੌਦਾਂ ਇੱਕ ਦੋ ਹਜ਼ਾਰ ਪੱਚੀ ਨੂੰ ਥਾਣਾ ਸਦਰ ਦੇ ਏਰੀਏ 'ਚ ਪਿੰਡ ਸੰਗੋਵਾਲ ਦੇ ਲਾਗੇ ਇੱਕ ਵਾਰਦਾਤ ਕੀਤੀ ਗਈ ਸੀ, ਜਿਹੜੇ ਤਿੰਨ ਅਣਪਛਾਤੇ ਵਿਅਕਤੀ ਜਿਹੜੇ ਨਿਹੰਗ ਬਾਣੇ 'ਚ ਸੀ, ਜਿਨ੍ਹਾਂ ਨੇ ਬੰਦੇ ਨੂੰ ਸੱਟਾਂ ਮਾਰ ਕੇ, ਉਹ ਤੋਂ ਡਰਾ ਕੇ ਤੇ ਉਹ ਤੋਂ ਐਲਟੋ ਕਾਰ ਜਿਹੜੀ ਹੈ ਖੋਹੀ ਸੀ। ਉਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਏਡੀਸੀਪੀ ਟੂ ਦੇਵ ਸਿੰਘ ਤੇ ਏਸੀਪੀ ਸਾਊਥ ਹਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ, ਐਸਐਚਓ ਸਦਰ ਤੇ ਚੌਂਕੀ ਇੰਚਾਰਜ, ਇਹਨਾਂ ਨੇ ਬੜੀ ਮਿਹਨਤ ਕੀਤੀ, ਜਿਹੜਾ ਉਹ ਅਨਨੋਨ ਬੰਦਿਆਂ ਨੂੰ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ। ਆਇਡੈਂਟੀਫਾਈ ਕਰਕੇ ਉਹਨਾਂ ਨੂੰ ਨੋਮੀਨੇਟ ਮੁਕੱਦਮੇ ਦੇ ਵਿੱਚ ਕਰਕੇ, ਫਿਰ ਉਹਨਾਂ ਲੋਕਾਂ ਦੇ ਵੱਖ-ਵੱਖ ਥਾਵਾਂ ਤੇ, ਕਿਉਂਕਿ ਉਹਨਾਂ ਦਾ ਜਿਹੜਾ ਪੱਕਾ ਥਾਂ ਟਿਕਾਣਾ ਜਿਹੜਾ ਨਹੀਂ ਸੀ ਪਤਾ, ਪਰ ਉਹ 'ਚ ਮਿਹਨਤ ਕਰਕੇ ਉਹਨਾਂ ਦੇ ਰੇਡ ਕਰਕੇ ਇੱਕ ਵਿਅਕਤੀ ਨੂੰ ਪਹਿਲੋਂ ਗ੍ਰਿਫਤਾਰ ਕੀਤਾ, ਜਿਹੜਾ ਪਹਿਲੋਂ ਮਨਜਿੰਦਰ ਸਿੰਘ। ਉਹ ਤੋਂ ਬਾਅਦ ਇਹਨਾਂ ਨੇ ਇੱਕ ਦੂਸਰਾ ਜਿਹੜਾ ਉਹਦਾ ਸਾਥੀ ਸੀ, ਉਹਨੂੰ ਜਿਹੜਾ ਅਹ, ਜਗਰਾਉਂ ਦੇ ਏਰੀਏ ਦੇ ਵਿੱਚ ਥਾਣਾ ਹਠੂਰ ਦੇ ਉੱਥੇ ਜਿਹੜਾ ਰੇਡ ਕਰਕੇ ਇਹਨੂੰ ਵੀ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੌਰਾਨ ਉਸ ਬੰਦਿਆਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਵੀ ਕੀਤਾ, ਪਰ ਸਾਡੀ ਪਾਰਟੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉੱਥੇ ਉਸ ਚੀਜ਼ ਨੂੰ ਹੈਂਡਲ ਕੀਤਾ ਔਰ ਜਿਸ ਬੰਦੇ ਨੂੰ ਗ੍ਰਿਫ- ਜਿਹਨੇ ਹਮਲਾ ਕੀਤਾ ਉਹਨੂੰ ਗ੍ਰਿਫਤਾਰ ਵੀ ਕੀਤਾ ਤੇ ਪਲੱਸ ਉਹਦੇ ਉਹਦੇ ਉੱਤੇ ਜਿਹੜਾ ਮੁਤਲਕਾ ਥਾਣਾ ਉੱਥੇ ਜੋ ਕਾਰਵਾਈ ਬਣਦੀ ਸੀ ਤਿੰਨ ਸੌ ਸੱਤ ਤੇ ਪਲੱਸ ਅਟੈਂਪਟ ਟੂ ਮਰਡਰ ਤੇ ਅਹ, ਪੁਲਿਸ ਦੇ ਕੰਮ 'ਚ ਵਿਘਨ ਪਾਉਣਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਵਗੈਰਾ, ਉਹਨਾਂ ਵੱਖ ਮੁਕੱਦਮਾ ਦਰਜ ਕਰਾਇਆ। ਦੌਰਾਨੇ ਤਫਤੀਸ਼ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਜਿਹੜਾ ਥੋਰਲੀ ਇਸ ਬੰਦੇ ਦੇ ਕੋਲੋਂ ਹੁਣ ਵਾਰਦਾਤ 'ਚ ਵਰਤੀ ਹੋਏ ਜਿਹੜੇ ਵਾਹੀਕਲਸ ਜਿਹੜੇ ਨੇ ਵੱਖ-ਵੱਖ, ਇਹਨਾਂ ਨੇ ਤਕਰੀਬਨ ਦੋ ਦਿਨਾਂ ਦੇ ਵਿੱਚ ਪੰਜ ਵਾਰਦਾਤਾਂ ਕੀਤੀਆਂ ਸੀ। ਪਹਿਲਾਂ ਇਹਨਾਂ ਨੇ ਸਭ ਤੋਂ ਪਹਿਲੀ ਜਿਹੜੀ ਸੰਗੋਵਾਲ ਐਲਟੋ ਕਾਰ ਖੋਹੀ। ਉਹ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਜਿਹੜੀ ਵਾਰਦਾਤ ਕੀਤੀ, ਉਹਦੇ ਵਿੱਚ ਕਿਸੇ ਮੁੰਡੇ ਤੋਂ ਪੈਸੇ ਖੋਹੇ। ਫਿਰ ਉਹ ਤੋਂ ਬਾਅਦ ਇਹਨਾਂ ਨੇ ਜੋਧੇਵਾਲ ਇਹ ਜੋਧਾ ਵਿਖੇ ਵੀ ਜਿਹੜਾ ਉੱਥੇ ਵੀ ਇੱਕ ਵਾਰਦਾਤ ਕੀਤੀ। ਫਿਰ ਉਹ ਤੋਂ ਬਾਅਦ ਲਗਾਤਾਰ ਨੈਕਸਟ ਡੇ ਫਿਰ ਇੱਕ ਵਾਰਦਾਤ ਕੀਤੀ, ਜਿਹਦੇ ਵਿੱਚ ਇਹਨਾਂ ਨੇ ਫਿਰ ਇੱਕ ਕਾਰ ਖੋਹੀ। ਉਹ ਕਾਰ।